ਪਰ ਆਹ ਗਾਂ 53,000 ਰੁਪਏ ਦੀ ਦੇ ਦੂ ਬਾਈ। ਗੱਲ ਕਰੀਏ ਰੇਟ ਜਿਹੜਾ ਹੈਗਾ ਬਾਈ ਨੇ 50,000 ਰੁਪਿਆ ਕੀਤਾ।
ਇਹ 15 ਕਿਲੋ ਖੁੱਲਾ ਦੇਊ ਜੀ।
15 ਕਿਲੋ।
ਹਾਂਜੀ।
ਤੇ ਰੇਟ ਵਾਲਾ ਆਹ 50,000 ਰੁਪਏ ਦੀ ਚੈੱਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਕਾਲੇ ਕੋਲੇ ਪਿੰਡ ਦਲੇਲ ਵਾਲੇ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਬਾਈ ਕਾਲੇ ਕੋਲੋਂ 6 ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ। 6 ਗਾਵਾਂ ਦੇ ਵਿੱਚੋਂ ਨਾ 5 ਗਾਵਾਂ ਸੂਣ ਵਾਲੀਆਂ ਨੇ ਤੇ ਇੱਕ ਗਾਂ ਸੂਈ ਸਵਾਈ ਆ। ਬਾਈ ਦੀਆਂ ਗਾਵਾਂ ਕਿਵੇਂ ਲੱਗੀਆਂ, ਰੇਟ ਕਿਵੇਂ ਲੱਗੇ, ਇਹ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਜਿਹੜਾ ਇਹ ਪਿੰਡ ਆ ਨਾ, ਇਸ ਪਿੰਡ ਦੇ ਵਿੱਚ ਜੇ ਗੱਲ ਕਰੀਏ 5-6 ਘਰ ਜਿਹੜੇ ਹੈਗੇ ਵਪਾਰ ਦਾ ਕਰਦੇ ਆ, ਪਰ ਅੱਜ ਜਿਹੜੇ ਥਾਂ ਤੇ ਖੜੇ ਆ ਇਹ ਬਾਈ ਕਾਲੇ ਦਾ ਨੌਹਰਾ ਆ ਗਿਆ। ਆਓ ਕਰਾਈਏ ਗੱਲਬਾਤ, ਸਾਰੀ ਜਾਣਕਾਰੀ ਸਾਂਝੀ ਕਰੀਏ। ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਕਾਲਾ ਜੀ, ਪਿੰਡ ਦਲੇਲ ਵਾਲਾ ਜੀ, ਝੁਨੀਰ ਦੇ ਲਾਗੇ ਜੀ, ਮਾਨਸਾ ਜ਼ਿਲ੍ਹਾ ਜੀ।
ਠੀਕ ਹੈ। ਠੀਕ ਆ। ਅੱਛਾ ਬਾਈ ਕਾਲੇ, ਆਪਣਾ ਵਪਾਰ ਦਾ ਕੰਮ ਆ ਗਿਆ?
ਹਾਂਜੀ, ਵਪਾਰ ਦਾ ਕੰਮ।
ਕਿੰਨੇ ਸਾਲ ਹੋ ਗਏ ਵੀਰੇ?
ਸਾਨੂੰ 35 ਸਾਲ ਹੋ ਗਏ ਜੀ।
35 ਸਾਲ।
ਹਾਂਜੀ।
ਆ ਇੱਕ ਗੱਲ ਹੋਰ ਦੱਸ ਕਾਲੇ।
ਹਾਂਜੀ।
ਵੀ ਤੁਹਾਡੇ ਮੰਨ ਕੇ ਚੱਲ ਗਏ ਇਸ ਪਿੰਡ ਦੇ ਵਿੱਚ ਤੁਹਾਡਾ ਲਾਣਾ ਵਾਣਾ ਹਾਂ ਜਿੰਨਾ ਹੈਗਾ, ਕਿੰਨੇ ਕੁ ਘਰ ਵਪਾਰ ਦਾ ਕਰਦੇ ਨੇ?
ਹਾਂਜੀ। ਸਾਡੇ 25 ਘਰ ਵਪਾਰ ਕਰਦੇ ਜੀ।
25 ਘਰ ਗਿਣੇ ਹੋਏ ਆ?
ਹਾਂਜੀ। ਹਾਂਜੀ, ਗਿਣੇ ਹੋਏ ਆ। ਵਿੱਚੋਂ 4 ਘਰ ਅਸੀਂ ਗਾਈਆਂ ਦਾ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਸਾਰੇ ਪਿੰਡ 'ਚ 25 ਘਰ, ਵੱਡੀ ਗੱਲਬਾਤ ਆ।
ਹਾਂਜੀ, 25 ਘਰ ਕਰਦੇ। ਹਾਂਜੀ।
ਅੱਛਾ, ਅੱਜ 6 ਗਾਵਾਂ ਨੇ, ਕਿਹੜੇ ਕਾ ਪਾਸੋਂ ਸਟਾਰਟ ਕਰੀਏ?
ਹਾਂਜੀ, ਠੀਕ ਹੈ। ਅੱਜ ਜਰਸੀ ਤੋਂ ਸਟਾਰਟ ਕਰੋ ਜੀ।
ਠੀਕ ਹੈ। ਇਹਦਾ ਸੂਆ ਦੱਸ ਵੀਰੇ ਕਿੰਨਵਾਂ?
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ, 6 ਦੰਦ ਆ ਜੀ।
ਠੀਕ ਹੈ। ਮਤਲਬ ਕਿੰਨੇ ਕੁ ਦਿਨ ਲੈ ਜੂਗੀ?
ਇਹ 5-7 ਦਿਨ ਲਊ ਜੀ ਇਹ।
5-7 ਹਫ਼ਤਾ ਦਿਨ ਲੈ ਜੂਗੀ।
ਹਾਂ, ਹਫਤਾ ਲੈ ਜੂ।
ਤੇ ਕਿੰਨੇ ਕੁ ਦੁੱਧ ਵਾਲੀ ਰਹੂ ਵੀਰੇ?
ਇਹਨੇ ਪਹਿਲਾਂ ਨੇ ਦਿੱਤਾ ਜੀ 20 ਕਿਲੋ ਦੁੱਧ।
ਪਹਿਲਾਂ ਨੇ 20 ਕਿਲੋ, ਹੁਣ ਅਗਲਾ 15 ਮੰਨ ਲੇ, 20 ਮੰਨ ਲੇ, ਹਨਾ?
ਹਾਂਜੀ, ਚਾਹੇ 20 ਮੰਨ ਲਏ ਜੀ, ਚਾਹੇ 17 ਮੰਨ ਲਏ।
ਠੀਕ ਆ।
ਹਾਂਜੀ,
ਲੈ ਖੋਲ ਕੇ ਫਿਰ ਆਪਾਂ ਨਾ ਇਹਦਾ ਰੇਟ ਵੀ ਪਤਾ ਕਰਾਂਗੇ ਬਾਈ ਕਾਲੇ ਤੋਂ। ਕੱਦ ਕਾਠ ਜਿਹੜਾ ਹੈਗਾ ਇਸ ਵਹਿੜ ਦਾ ਵੱਡਾ ਗਾ, ਜਿਹੜਾ ਲੇਵਾ ਨਾ ਉਹ ਸਾਫ ਸੁਥਰੇ ਲੇਵੇ ਵਾਲੀ। ਇਧਰੋਂ ਤੁਸੀਂ ਦੇਖ ਲਓ ਇਸ।
6 ਦੰਦ ਆ ਜੀ।
ਅੱਛਾ, ਜਾਂ ਕੋਈ ਗੱਲ ਨਹੀਂ ਕਾਲੇ, ਆਪਾਂ ਦੰਦ ਵੀ ਚੈੱਕ ਕਰਵਾਈ ਦੇਵਾਂਗੇ।
ਹਾਂਜੀ, ਹਾਂ, ਦੰਦ ਵੀ ਚੈੱਕ ਕਰਾ ਦਿਓ। ਕੋਈ
ਲੈ ਵੀ ਇਹ ਗਾਂ ਜਿਹੜੀ ਆ ਗਈ ਬਾਈ ਕਾਲੇ ਦੀ, ਲੰਮੀ ਬਹੁਤ ਆ, ਹਾਈਟ ਵੀ ਚੰਗੀ ਆ ਤੇ ਲੇਵੇ ਵਾਲਾ ਪੱਖ ਆਪਾਂ ਤੁਹਾਨੂੰ ਦਿਖਾਈ ਦਿੱਤਾ।
ਸੀਲ ਠੰਡੀ ਹੈ ਜੀ, ਚੋਣ ਚੋਣ ਪੰਪ ਵਰਗੀ ਹੈ ਜੀ।
ਹਾਂ ਠੀਕ ਆ। ਅੱਛਾ ਬਾਈ ਕਾਲੇ, ਜੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ, ਇਹਦਾ ਰੇਟ ਕੀ ਕਰਤਾ?
ਲੈਣ ਦੇਣੀ 55,000 ਜੀ।
ਲੈਣ ਦੇਣ 55,000।
ਹਾਂਜੀ, ਕੋਈ ਨਹੀਂ, ਕਰ ਦਾਂਗੇ ਜੀ, 1000 2000 ਲੈਸ ਕਰਾਂਗੇ।
ਕੋਈ ਛੋੜ ਛੱਪਾ? ਠੀਕ ਹੈ, ਕਰੋਗੇ?
ਹਾਂਜੀ ਹਾਂਜੀ ਹਾਂਜੀ
ਪਹਿਲੀ ਵੀਡੀਓ ਆ ਤੇਰੇ ਘਰੋਂ, ਹਨਾ? ਅੱਛਾ ਮੈਨੂੰ ਐਂ ਦੱਸ, 55 ਜਾਂ 53,000 ਚ ਦੇ ਤਾਂ ਦੇਂਗਾ?
ਹਾਂਜੀ, ਦੇਵਾਂਗੇ ਜੀ, ਦੇਵਾਂਗੇ।
ਹੈਂ? ਅੱਛਾ ਠੀਕ ਹੈ, ਵੈਰੀ ਗੁੱਡ।
ਹਾਂਜੀ
ਲੈ ਜਾ ਵੀਰੇ ਕਰਾਂ। ਆਹ ਦੇਖੋ ਮਿੱਤਰੋ, ਬਾਕੀ ਤਾਂ ਸਾਰੀ ਜਿਹੜੀ ਹੈਗੀ ਹੈ ਨਾ ਤੁਸੀਂ ਆਪਦੀ ਇੱਥੇ ਡਿਟੇਲ ਕਨਫਰਮ ਕਰਨੀ ਆ, ਆਪਦੀ ਤਸੱਲੀ ਕਰਨੀ ਆ। ਪਰ ਆਹ ਗਾਂ 53,000 ਰੁਪਏ ਦੀ ਦੇ ਦੂ ਬਾਈ ਕਾਲਾ। ਇਧਰੋਂ ਚੈੱਕ ਕਰ ਲਓ, ਸੂਣ ਦੇ ਵਿੱਚ ਘੱਟੋ ਘੱਟ ਵੀ ਹਫਤਾ ਬਾਕੀ ਪਿਆ। ਅੱਛਾ ਬਾਈ, ਜਿਹੜੀ ਕਾਲੇ ਦੂਜੇ ਨੰਬਰ ਦਿੱਤੀ ਆ, ਇੱਧਰਲੇ ਪਾਸੇ ਆ ਗਈ ਵਹਿੜ, ਇਹ ਸਾਹੀਵਾਲ ਕਰਾਓ ਜਾ ਗਈ।
ਹਾਂਜੀ, ਸਾਹੀਵਾਲ ਕਰੋਸ ਜੀ।
ਕਾਲੇ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ,
ਠੀਕ ਆ। ਕਿੰਨੇ ਕੁ ਦਿਨ ਲੈ ਜੂ ਵੀਰੇ?
ਇਹ ਲੈ ਜੂ 10 ਦਿਨ ਜੀ।
10 ਦਿਨ ਲੈ ਜੂ।
ਹਾਂਜੀ, ਇਹਨੇ ਪਹਿਲਾਂ ਨੇ 15 ਕਿਲੋ ਦਿੱਤਾ ਜੀ, 16-17 ਕਿਲੋ ਖੁੱਲਾ ਦੇਊ ਜੀ।
ਕਿੰਨੇ ਕੁ ਦੁੱਧ ਵਾਲੀ ਰਹੂ ਵੀਰੇ? ਵੀ ਹੁਣ ਵੀ 15 ਖੁੱਲਾ ਮੰਨ ਲਈ ਹੈ।
ਹਾਂਜੀ, 15 ਖੁੱਲਾ।
ਗਰਮੀਆਂ ਦੇ ਤੋਹਫੇ।
ਹਾਂ, ਗਰਮੀ ਦਾ ਤੋਹਫਾ।
ਖੋਲ ਫਿਰ ਕਰਾਂ, ਨਾਲੇ ਰੇਟ ਦੱਸ ਦੇ, ਰੇਟ ਕਿੰਨਾ?
ਮੈਂ ਵਰਗ
ਹਾਂ ਨਾ ਜੀ ਵਾਲਾ। ਆ ਜਾ, ਆ ਜਾ, ਲਿਆ ਕਰਾਂ, ਸੋਚੀ ਚੱਲ, ਰੇਟ ਸੋਚ ਲਾ ਤੂੰ। ਇਹ ਆ ਦੇਖੋ ਵੀਰ ਕਾਲੇ ਕੋਲੇ ਅੱਜ ਜਿਹੜੀ ਹੈਗੀ ਆ ਕ੍ਰਾਸ ਅੰਗ ਦੇ ਵਿੱਚ, ਲੇਵੇ ਤੋਂ ਜਿਹੜੀ ਹੈਗੀ ਸਾਫ। ਦਿਨ ਲੈ ਜੂਗੀ ਹਜੇ ਤਾਂ?
10 ਦਿਨ ਲੈ ਜੂ ਆਰਾਮ ਨਾਲ।
10 ਦਿਨ ਲੈ ਜੂਗੀ।
ਹਾਂਜੀ, 10 ਦਿਨ।
ਠੀਕ ਆ। ਕਾਲੇ ਕੀ ਰੇਟ ਰਹੂ ਫਿਰ? ਰੇਟ ਤਾਂ ਦੱਸ ਯਾਰ।
ਇਹ 50 ਦੀ ਦੇ ਦਾਂਗੇ ਜੀ।
ਇਹ 50 ਦੀ?
ਹਾਂਜੀ, 50 ਦੀ।
ਠੀਕ ਆ, ਲੈ ਚੱਲ ਬੰਨ੍ਹ ਦੇ ਕਰਾਂ ਅੰਦਰ। ਲੋ ਵੀ ਆਹਾ ਬਾਈ ਗਾਂ ਦਾ ਨਾ ਜੇ ਗੱਲ ਕਰੀਏ ਰੇਟ ਜਿਹੜਾ ਹੈਗਾ ਬਾਈ ਨੇ 50,000 ਰੁਪਿਆ ਕੀਤਾ। ਠੀਕ ਹੈ, ਗਾਂ ਕਿਵੇਂ ਲੱਗੀ ਇਹ ਜ਼ਰੂਰ ਦੱਸਿਓ, ਰੇਟ ਕਿਵੇਂ ਲੱਗੇ ਇਹ ਵੀ ਦੱਸਿਓ। ਆ ਜਾ ਵੀ ਕਾਲਿਆ ਕਰਾਂ, ਇੱਧਰਲੇ ਪਾਸੇ ਆ ਜਾ ਕਰਾਂ। ਜਿਹੜੀ ਤੇਰੀ ਆਹ ਵੈੜ ਆ ਗਈ ਤੀਜੇ ਨੰਬਰ ਤੇ, ਇਹ ਵੀ ਕ੍ਰਾਸ ਅੰਗ ਚ ਆ ਗਈ।
ਹਾਂਜੀ ਹਾਂਜੀ, ਇਹ ਜਰਸੀ ਚ ਮਿਕਸ ਆ ਗਈ ਜੀ।
ਹਾਂ, ਤੇ ਇਹਦਾ ਸੂਆ?
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਬਾਕੀ ਆ?
ਇਹਦੇ 5-4 ਦਿਨ ਬਾਕੀ ਹੈ ਜੀ।
5-4 ਦਿਨ ਬਾਕੀ ਹੈ। ਤੇ ਕਿੰਨੇ ਕੁ ਦੁੱਧ ਵਾਲੀ ਰਹੂ ਵੀਰੇ ਇਹ?
ਇਹਨੇ ਪਹਿਲਾਂ ਨੇ ਦਿੱਤਾ ਜੀ 20 ਕਿਲੋ ਦਾ।
ਅੱਛਾ, ਯਾਰ ਮੰਨਣਾ ਨਹੀਂ ਕਿਸੇ ਨੇ।
ਹਾਂਜੀ, ਜਦ ਕਹਿ ਕੇ ਦੇਵਾਂਗੇ, ਗਾਰੰਟੀ ਆਪਣੀ।
ਅੱਛਾ, ਹੁਣ 15 ਮੰਨ ਕੇ ਲੈ ਲੈਣਾ।
ਹਾਂਜੀ, 18-20 ਕਿਲੋ ਜੀ।
ਅੱਛਾ ਠੀਕ ਆ।
ਹਾਂਜੀ,
ਤੇ ਰੇਟ ਕੀ ਰਹੂ ਕਾਲੇ?
ਇਹ ਹਾਂ ਨਾ ਜੀ 58,000 ਦੀ ਵੱਛੀ ਦੇਵਾਂਗੇ।
58 ਦੀ ਹੈ।
ਹਾਂਜੀ,
ਠੀਕ ਆ। ਲੈ ਵੀ ਮਿੱਤਰੋ ਆਹਾ ਦੇਖ ਲਓ ਤੁਸੀਂ 58,000 ਰੁਪਏ ਦੀ।
ਚੈੱਕ ਕਰ,
ਤੇ ਲੇਵੇ ਵਾਲਾ ਪੱਖ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਆ। ਬਹੁਤ ਸੋਹਣਾ ਥਣ ਲੱਗਿਆ ਲੇਵੇ ਨੂੰ, ਕੱਟ ਵਾਲਾ ਲੇਵਾ, ਲੰਮਾ ਲੰਮਾ ਥਣ, ਮੁੱਠੀ ਵਾਲਾ।
ਦੰਦਾਂ ਚੋਂ ਛਿੱਗੀ ਹੈ ਜੀ, 6 ਦੰਦ।
ਦੰਦਾਂ ਚੋਂ ਛਿੱਗੀ ਆ।
ਹਾਂ, 6 ਦੰਦ ਵੱਛੀ।
ਠੀਕ ਆ, ਲੈ ਚੱਲ ਕਰਾ, ਆ ਜਾ ਕਰਾ, ਬੰਨ ਕਰਾ ਇਹਨੂੰ। ਅੱਛਾ ਕਾਲੇ, ਜਿਹੜੀ ਤੇਰੀ ਚੌਥੇ ਨੰਬਰ ਵਾਲੀ ਆਹ ਵਹਿੜ ਆ, ਇਹਦਾ ਸੂਆ ਦੱਸ ਬਾਈ।
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ,
ਕਿੰਨੇ ਕੁ ਦਿਨ ਮਤਲਬ ਲੈ ਜੂ ਸੂਣ ਚ?
ਇਹਦੇ ਮਾਲਕ ਦੇ ਹਿਸਾਬ ਨਾਲ 10 ਦਿਨ ਬਾਕੀ ਪਏ ਆ ਜੀ।
10 ਦਿਨ ਬਾਕੀ ਪਏ ਆ।
ਹਾਂਜੀ,
ਠੀਕ ਹੈ, ਇਹ ਕਿੰਨੇ ਕੁ ਦੁੱਧ ਵਾਲੀ ਰਹੂ?
ਇਹ 15 ਕਿਲੋ ਦੁੱਧ ਦਿੱਤਾ ਜੀ ਇਹਨੇ ਦੂਜੇ ਸੂਏ।
15 ਕਿਲੋ।
ਹਾਂਜੀ,
ਠੀਕ ਆ। ਤੇ ਹੁਣ ਇਹਦਾ ਰੇਟ ਕੀ ਰਹੂ? ਆਪਾਂ ਖੜੀ ਦਾ ਲੇਵਾ ਵੀ ਚੈੱਕ ਕਰਵਾਵਾਂਗੇ, ਪਹਿਲਾਂ ਰੇਟ ਹੀ ਦੱਸ ਦੇ।
ਇਹ 50 ਦੀ ਦੇ ਦਾਂਗੇ ਜੀ।
ਖੋਲ ਫਿਰ ਕਰਾ। ਲੈ ਵੀ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਲਓ, ਬਾਕੀ ਥਣ ਲੇਵੇ ਤੋਂ ਜਿਹੜੀ ਹੈਗੀ ਤੁਸੀਂ ਦੇਖਣੀ ਆ ਹਨਾ। ਇਹ ਸਾਹੀਵਾਲ ਕ੍ਰਾਸ ਲਾ ਲਓ ਤੁਸੀਂ, ਕ੍ਰਾਸ ਬਰੀਡ ਲਾ ਲਓ, ਜਿਹੜੀ ਆ ਜਾਂਦੀ ਆ ਕਾਫੀ ਦਾ ਕਲਰ ਆ, ਕਾਫੀ ਕਲਰ ਦੀ ਆਹ 50,000 ਰੁਪਏ ਦੀ ਚੈੱਕ ਕਰ ਲਓ ਤੁਸੀਂ। ਠੀਕ ਹੈ, ਉਹ ਲੇਵਾ ਸੋਹਣਾ ਤਿਆਰ ਕਰੂ ਹਨਾ।
ਹਾਂਜੀ, ਬਣਦੀ ਬੁੰਦੀ ਬਹੁਤ ਆ।
ਠੀਕ ਹੈ, ਲੈ ਚੱਲ ਵੀਰੇ, ਲੈ ਚੱਲ ਕਰਾ। ਲੈ ਵੀ ਇਹਦਾ 50,000 ਰੁਪਿਆ ਰੇਟ ਤੁਹਾਨੂੰ ਕਿਵੇਂ ਲੱਗਿਆ ਹਨਾ? ਵੱਡੀ ਝੋਲੀ ਝੋਲੀ ਚੰਗੀ ਆ, ਇਹ ਦੱਸਿਓ ਜ਼ਰੂਰ, ਹਾਜ਼ਰੀ ਜ਼ਰੂਰ ਭਰਿਓ। ਆਹ ਤਾਂ ਮਿੱਤਰਾ ਓਏ ਮੈਨੂੰ ਐਂ ਦੱਸ, ਹੈ ਕਾਲਾ ਜਿਹਾ ਰੰਗ ਹਨਾ, ਮੱਥਾ ਜਰਸੀ ਜੀ ਵਾਲਾ, ਤੇ ਸੂਆ ਦੱਸ ਇਹ ਕਿੰਨਾ ਸੂੰਦੀ ਆ, ਕਿੱਦੇ ਆਈ ਆ?
ਹਾਂਜੀ ਹਾਂਜੀ ਹਾਂਜੀ, ਜਰਸੀ ਵਾਲਾ ਜੀ ਮੂੰਹ। ਇਹ ਸੂਆ ਦੂਜਾ ਜੀ।
ਇਹ ਤਾਂ ਚਿੱਚੜ ਵੀ ਉਵੇਂ ਲੱਗੇ ਪਏ ਆ, ਸਵੇਰੇ ਆਈ ਐ।
ਇਹ ਸਾਡੇ ਸੁਬਾਹ ਆਈ ਹੈ ਜੀ ਅੱਜ। ਹਾਂਜੀ,
ਠੀਕ ਆ, ਇਹ ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਬਈ?
ਇਹ 15 ਕਿਲੋ ਖੁੱਲਾ ਦੇਊ ਜੀ।
15 ਕਿਲੋ।
ਹਾਂਜੀ,
ਤੇ ਰੇਟ ਵਾਲਾ ਪੱਖ ਇਹਦਾ ਕਿੰਨਾ ਕੁ ਰਹੂਗਾ?
ਇਹ 47,000 ਦੀ ਦੇ ਦਾਂਗੇ।
47,000 ਦੀ।
ਹਾਂਜੀ,
ਵੈਰੀ ਗੁੱਡ। ਆਹ ਦੇਖੋ ਲੈ ਵੀ ਇਹ ਆ ਚੈੱਕ ਕਰ ਲਓ। ਠੀਕ ਹੈ, ਲੇਵੇ ਵਾਲਾ ਪੱਖ ਦੇਖ ਲਓ। ਆ ਜਿਹੜੇ ਚਮਕਣੇ ਜੇ ਲੱਗਦੇ ਤੁਹਾਨੂੰ, ਇਹ ਵਿੱਚ ਚਿੱਚੜ ਵੀ ਆ, ਊਂ ਮਾੜੇ ਮਾੜੇ ਛਿੰਬ ਜੇ ਵੀ ਹੈਗੇ।
ਕੁਛ ਨਹੀਂ ਹੈਗਾ ਜੀ। ਨਾ ਨਾ, ਕੁਛ ਨਹੀਂ ਹੁੰਦਾ।
ਇਹ ਆਪਾਂ ਨੇੜੋਂ ਦਿਖਾ ਦਿੰਦੇ ਆ। ਠੀਕ ਹੈ, ਲੈ ਚੈੱਕ ਕਰ ਲਓ ਹੁਣ ਕਰਾਂ। ਅੱਛਾ, 47,000 ਰੁਪਏ 'ਚ।
ਹਾਂਜੀ, 47 ਹੈ।
ਠੀਕ ਆ। ਉਹ ਸੂਈ ਦਾ ਕਿਵੇਂ ਆ ਤੇਰਾ, ਹੋ ਗਿਆ ਉਹਦਾ ਤਾਂ?
ਸੂਈ ਦਾ ਹੋ ਗਿਆ ਜੀ।
ਹਨਾ?
ਹਾਂਜੀ।
ਆ ਇਹਦਾ ਕੰਮ ਹੋ ਗਿਆ ਮਿੱਤਰੋ, ਠੀਕ ਹੈ। ਇਹਦਾ ਤੁਸੀਂ ਚੈੱਕ ਕਰ ਲਓ। ਇਹ ਬਾਈ ਕੋਲੇ ਗਾਂ ਮਗਰ ਵੱਛੀ ਵਾਲੀ। ਇਹ ਵੈਸੇ ਆਪਣੇ ਮਤਲਬ ਕਿੰਨੇ ਚ ਦੇ ਦੇਗਾ ਤੂੰ ਇਹ?
ਇਹ 45,000 ਦੀ ਦੇ ਦਾਂਗੇ ਜੀ।
ਇਹ 45,000 ਦੀ ਹੈ।
ਹਾਂਜੀ।
ਠੀਕ ਆ। ਆਹ ਦੇਖ ਲਓ, ਖੜੀ ਗਾਂ ਆਪਾਂ ਦਿਖਾ ਦਿੰਦੇ ਆ। ਇਹ 45,000 ਰੁਪਏ ਚ ਬਾਈ ਕਹਿੰਦਾ ਆਪਾਂ ਦੇ ਦਾਂਗੇ। ਵੈਸੇ ਇਹ ਹੋ ਗਈ ਯਾਰ, ਇਹਦੇ ਮਗਰ ਤਾਂ ਆਪਾਂ ਊਂ ਦੱਸਿਆ ਹੀ ਆ ਤੁਹਾਨੂੰ। ਅੱਛਾ ਬਾਈ ਕਾਲੇ, ਲਾਸਟ ਤੇ ਨੰਬਰ ਦੱਸ ਬਾਈ, ਨੰਬਰ ਕਿਹੜਾ?
98764।
98764।
38795 ਜੀ।
38795।
95, ਹਾਂਜੀ।
ਠੀਕ ਆ। ਬਾਈ ਕਾਲੇ, ਜਿਵੇਂ ਆਪਾਂ ਗੱਲ ਕਰ ਲਈਏ ਹੁਣ, ਚਲੋ ਅੱਜ ਆਪਣੀ ਪਹਿਲੀ ਵੀਡੀਓ ਆ, ਠੀਕ ਹੈ, ਤੇ ਆਉਣ ਮਤਲਬ ਇਹ ਜਿਹਾ ਮਾਲ ਹੀ ਆਉਂਦਾ ਹਰ ਚੀਜ਼?
ਹਾਂਜੀ। ਹਾਂ ਹਾਂ ਜੀ, ਇਹਦਾ ਅਗਲੇ ਹਫਤੇ ਤੋਂ 20 20 15 15 ਗਾਈਆਂ ਚਾਲੂ, ਗੁਜਰਾਤ ਹੋ ਗਈ।
ਹਾਂ,
20 ਗਾਈਆਂ 25 ਆਏ ਹੋਣਗੀਆਂ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ, ਫਿਰ ਠੀਕ।
ਲੋ ਵੀ, ਇਹ ਸੀ ਬਾਈ ਕਾਲਾ ਪਿੰਡ ਦਲੇਲ ਵਾਲੇ ਤੋਂ, ਠੀਕ ਹੈ। ਇਹ ਬਾਈ ਦੀਆਂ ਜਿਹੜੀਆਂ ਆਪਾਂ ਪੰਜ ਗਾਵਾਂ ਤੁਹਾਨੂੰ ਦਿਖਾਈਆਂ, ਪੰਜੇ ਦੀਆਂ ਪੰਜੇ ਗੱਭਣਾਂ ਆ ਗਈਆਂ। ਬਾਕੀ ਤਸੱਲੀ ਬਾਈ ਦੇ ਇੱਥੇ ਆ ਕੇ ਕਰਿਓ ਤੁਸੀਂ। ਤਸੱਲੀ ਕਰਨੀ ਜਿਹੜੀ ਹੈਗੀ ਆ ਉਹ ਤੁਹਾਡਾ ਹੱਕ ਬਣਦਾ, ਕਿਉਂਕਿ ਪੈਸੇ ਲਾਉਣੇ ਆ ਤੇ ਆਪਾਂ ਕੋਈ ਪਾਟਾ ਨੋਟ ਦੇਣਾ ਨਹੀਂ, ਤੇ ਚੀਜ਼ ਆਪਾਂ ਕਿਉਂ ਫਿਰ ਮਾੜੀ ਲੱਗੇ, ਹਨਾ? ਬਾਕੀ ਰੇਟ ਲੱਗੇ ਚੰਗੇ ਤਾਂ ਕਮੈਂਟ ਜ਼ਰੂਰ ਕਰਿਓ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।